ਜੀ ਸਾਫ ਵੱਲੋਂ ਜਿਹਨੇ ਡਾਇਰੈਕਸ਼ਨਸ ਨੇ ਕਿ ਫ੍ਰੈਂਕਲੀ ਵੈਂਚਨਪਾਲ ਪਾਸੇ ਪੂਰੀ ਐਕਟਿਵਿਟੀ ਆਮਤਾਦਾਰ ਨੇ ਉਹਦੇ স্পੈਸ਼ਲ ਸੈਲ ਦਾਸਪੁਰਾ ਵੱਲੋਂ ਤਿੰਨ ਬੰਦੇ ਰੈਸਟ ਕੀਤੇ ਗਏ ਨੇ ਆਵਾਜਦੀਪ ਸਿੰਘ ਇਹ ਫਕੂਤਰੇ ਰਹਿਣ ਵਾਲਾ ਅਮਰਿੰਦ ਸਿੰਘ ਇਹ ਚਲੰਦਰ ਦਾ ਰਹਿਣ ਵਾਲਾ ਤੇ ਕਮਲਦੀਪ ਸਿੰਘ ਇਹ ਵੀ ਚਲੰਦਰ ਦਾ ਹੈ ਇਹਨਾਂ ਤੋਂ ਤਿੰਨ ਵੈਪਨ ਰਿਕਵਰ ਹੋਏ ਨੇ 2 32 ਕੋਰ ਤੇ ਪਿਸਟਲ ਨੇ ਤੇ ਇੱਕ ਦੇਸੀ ਕਟਾ ਪਿਸਟਲ ਦਾ ਕਾਲ 5 ਮੈਗਜ਼ੀਨ ਰਿਕਵਰ ਹੋਏ ਨੇ 12 ਕਾਰਤੂਸ ਪਤੀ ਤੋੜ ਦੇ ਤੇ 14 ਜ਼ਿੰਦਾ ਕਾਰਤੂਸ 12 ਪੋਰ ਦੇ ਤੇ ਨਾਲ ਇਹਨਾਂ ਦੇ 20 ਗ੍ਰਾਮ ਦੇ ਲੋਹੇ ਵੀ ਕਬੂਲ ਦੇ। ਸੋ ਐਨ ਡੀ ਪੀ ਐਸ ਦਾ ਪਰਚਾ ਤੇ ਨਾਲ ਆਬਜੈਕਟ ਦੇ ਰਿਫਾਇਰ ਕੋਈ ਹੈ ਨਾ। ਇਹਨਾਂ ਦੇ ਜਿਹੜੇ ਨੇੜਲੇ ਸਾਥੀ ਨੇ ਪ੍ਰਿੰਸ ਤੇ ਬੋਲੂ। ਇਹ ਆਲਰੇਡੀ ਜੇਲ੍ਹ ਚ ਪਾੰਦ ਨੇ ਇਹਨਾਂ ਤੋਂ ਵੀ ਵੈਪਨ ਰਿਕਵਰ ਹੋਏ ਸੀ ਇਹਨਾਂ ਤੇ ਪਹਿਲਾਂ 307 ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ। ਜਿਹੜੇ ਇਹ ਮਨਤਲ ਬੰਦੇ ਅਰੈਸਟ ਕੀਤੇ ਗਏ ਨੇ ਇਹ ਇਨਫੋਰਮੇਸ਼ਨ ਦੇ ਬੇਸਿਸ ਤੇ ਅਰੈਸਟ ਕੀਤੇ ਗਏ ਨੇ ਇਹਨਾਂ ਤੇ ਪਹਿਲਾਂ ਕੋਈ ਐਫਆਈਆਰ ਨਹੀਂ ਸੀ ਸੋ ਇਹ ਪ੍ਰੀਵੈਂਸ਼ਨ ਵਿੱਚ ਬਹੁਤ ਜ਼ਰੂਰੀ ਸੀਗਾ ਕਿ ਇਹਨਾਂ ਨੂੰ ਫੜਿਆ ਜਾਵੇ ਨਹੀਂ ਤੇ ਅਦਰਵਾਈਜ਼ ਜਿਹੜੇ ਵੈਪਨ ਇਹਨਾਂ ਕੋਲ ਸੀ ਉਹਦੇ ਨਾਲ ਹੀ ਕੋਈ ਨਾ ਕੋਈ ਬਾਰਦਾਤ ਕਰ ਸਕਦੇ ਸੀ ਕਿਸੇ ਦਾ ਜਾਨੀ ਤੇ ਮਾਰੀ ਨੂੰ ਖਤਰਾ ਹੋ ਸਕਦਾ ਸੀ ਸੋ ਇਹ ਚੰਗਾ ਕੰਮ ਹੋਇਆ ਕਿ ਇਹ ਬੰਦੇ ਅਰੈਸਟ ਹੋ ਗਏ ਸੈਕਿੰਡ ਜਿਹੜਾ ਇਸ਼ੂ ਹੈ ਸਦਰ ਪਟਿਆਲੇ ਦਾ ਉਹਦੇ ਵਿੱਚ ਇੱਕ ਪੈਟਰੋਲ ਪੰਪ ਹੈ ਸਰਵੰਤ ਸਿੰਘ ਪੁਲਿਸ ਕੰਪਨੀ ਦਾ ਜਿਹੜਾ ਕੰਪੈਨਜ ਹੈ ਨੰਬਰ 4924 ਸੋ ਇਹਦੇ ਵਿੱਚ ਇੰਚਾਰਜ ਸੀਆਈਏ ਡੀਐਸਪੀ ਨਹੀਂ ਸਾਹਿਬ ਐਸਪੀ ਨਹੀਂ ਸਾਹਿਬ ਨੇ ਬੜੀ ਮਿਹਨਤ ਕਰਦੇ ਹੋਏ ਇਹਦੇ ਚਾਰ ਬੰਦੇ ਅਰੈਸਟ ਕਰ ਲਏ ਨੇ ਜਿਹੜੇ ਦੋ ਮੇਨ ਐਕਿਊ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਉਹਨਾਂ ਚੋਂ ਇੱਕ ਬੰਦਾ ਅਰੈਸਟ ਹੋ ਗਿਆ ਨਾਲ ਜਿਹੜੇ ਬਾਕੀ ਤਿੰਨ ਬੰਦੇ ਸੀ ਜਿਨ੍ਹਾਂ ਨੇ ਰੈਕੀ ਕੀਤੀ ਸੀ ਜਿਨ੍ਹਾਂ ਨੇ ਇਹਨਾਂ ਨੂੰ ਸਾਰਾ ਕੁਝ ਇਨਫੋਰਮੇਸ਼ਨ ਦਿੱਤੀ ਸੀ ਇਹਨਾਂ ਦੀ ਮਦਦ ਕੀਤੀ ਸੀ ਇਹ ਵਾਰਦਾਤ ਨੂੰ ਐਗਜ਼ੀਕਿਊਟ ਕਰਨ ਚ ਉਨਾਂ ਨੂੰ ਵੀ ਨਾਲ ਅਰੈਸਟ ਕਰ ਲਏ ਜਿਹੜੇ ਇਹਨਾਂ ਚੋਂ ਪੰਜ ਬੰਦਿਆਂ ਚੋਂ ਚਾਰ ਬੰਦੇ ਜਿਹੜੇ ਅਰੈਸਟ ਹੋਏ ਨੇ ਇੰਦਾਂ ਦਾ ਰਿਕਾਰਡ ਥੀਨ ਹੈ ਪਹਿਲਾਂ ਕੋਈ ਪਰਚਾ ਨਹੀਂ ਪਰ ਜਿਹੜਾ ਇੱਕ ਬੰਦਾ ਜਿੱਟੂ ਵੀ ਅਰੈਸਟ ਹੈ ਤੇ ਪਹਿਲਾਂ ਇੱਕ ਪਰਚਾ ਹੈਗਾ ਦੂਜਾ ਪਰਚਾ ਹੈ ਤੇ ਕਰ ਚੁੱਕੇ ਸੋ ਇਹਦੇ ਨਾਲ ਜਿਹੜੀ ਇਹ ਵਾਰਦਾਤ ਹੋਈ ਸੀ ਰਾਤ ਨੂੰ ਹੋ ਕੇ 10:00 ਵਜੇ ਸੀ ਦੋਸਤੋ ਬਾਅਦ ਤਿਆਰਾ ਦੇ ਨਾਲ ਮੰਗਲਾ ਕਰਦਾ ਸੀ ਇਹ ਵੀ ਟ੍ਰੇਸ ਕਰ ਲਈ ਜੀ ਸੋ ਇਹ ਦੋਵੇਂ ਜਿਹੜੇ ਕੇਸਿਸ ਸੀਗੇ ਬੜੇ ਇੰਪੋਰਟੈਂਟ ਨੇ ਬਿਕਾਜ਼ ਜਿਵੇਂ ਸ਼ੁਰੂ ਤੋਂ ਕਹਿੰਦੇ ਆਏ ਆ ਕਿ ਤਾਂ ਬਲੇਕ ਨੇ ਇਸੇ ਐਨਵਾਇਰਨਮੈਂਟ ਪ੍ਰੋਵਾਈਡ ਕਰਨਾ ਪਟਿਆਲਾ ਪੁਲਿਸ ਦੀ ਮੁੱਖੀ ਜ਼ਿੰਮੇਵਾਰੀ ਹੈ ਸਾਡਾ ਮੁੱਖਲਾ ਕੰਸਰਨ ਹੈ ਉਸ ਦੀ ਲੜੀ ਵਿੱਚ ਬੰਦੇ ਅਰੈਸਟ ਕੀਤੇ ਗਏ ਨੇ ਇੱਕ ਪ੍ਰੀਵੈਂਸ਼ਨ ਦੇ ਤੌਰ ਤੇ ਤੇ ਦੂਜਾ ਜਿਹੜੀ ਵਾਰਦਾਤ ਹੋਈ ਸੀ ਉਹਨੂੰ ਟ੍ਰੇਸ ਕਰਨ ਦੇ ਤੌਰ ਤੇ ਇਸ ਜਿਹੜੀ ਤਿੰਨ ਬੜੀ ਸੀ ਕਿਹੜੇ ਗੈਂਗ ਨਾਲ ਕਾਲੂ ਕਰਦਾ ਕਿਹਦੇ ਇਹ ਕਿਸੇ ਵੱਡੇ ਗੈਂਗ ਨਾਲ ਐਸੋਸੀਏਟਿਡ ਨਹੀਂ ਹੈਗੇ ਬਟ ਇਹਨਾਂ ਦੇ ਜਿਹੜੇ ਦੋ ਸਾਥੀ ਮੈਂ ਤੁਹਾਨੂੰ ਦੱਸਿਆ ਪ੍ਰਿੰਸ ਤੇ ਗੋਲੂ ਇਹ ਆਲਰੇਡੀ ਜੇਲ੍ਹ ਚ ਬੰਨ੍ਹੇ ਸਰ ਕੋਈ ਵੱਡੀ ਵਾਰਦਾਤ ਕਰਨ ਦੀ ਕੋਈ ਤਾਂ ਮਨਸੂਬਾ ਹੈਗਾ ਸੀ ਇਹ ਤਫਤੀਸ਼ ਚਾਊਗਾ ਜੀ ਬਿਕੋਜ਼ ਹਜੇ ਰੈਸਟੋਰੈਂਟ ਨੇ ਸਾਰੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਪੁੱਛਗਿੱਛ ਕਰਨ ਤੋਂ ਬਾਅਦ ਕਲੀਅਰ ਹੋਊਗਾ ਕਿ ਕਿਹੜੇ ਕੰਮ ਲਈ ਇਹ ਵੈਪਨ ਲੈ ਕੇ ਆਏ ਸੀ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਸੀ ਟਾਰਗੇਟ ਕੌਣ ਸੀਗਾ ਕਿਹੜੀ ਵਾਰਦਾਤ ਕਰਨੀ ਸੀ ਉਹ ਬਾਤ ਕਲੀਅਰ ਹੋਊਗਾ ਇਹ ਸਟੂਡੈਂਟਸ ਆ ਕੇ ਆਮ ਕੰਮ ਕਰਦੇ ਨਹੀਂ ਨੇ ਇਹ ਕੰਮ ਕਰਦੇ ਸਰ ਕਿੱਥੋਂ ਲੈ ਕੇ ਆਏ ਜੀ ਇਹ ਵੀ ਹਜੇ ਤਫਤੀਸ਼ ਦਾ ਪਾਰਟ ਹੈ ਕਿ ਕਿੱਥੋਂ ਲੈ ਕੇ ਆਏ ਕਿੰਨੇ ਦਾ ਲੈ ਕੇ ਆਏ ਨੇ ਕਰੋੜਾਂ ਦੇ ਵਿੱਚ ਪੜਾਈ ਕਿ ਨਹੀਂ ਕਰੀਓ ਐਜੂਕੇਸ਼ਨ ਕਰੀਓ ਬੜਾ ਏਰੀਆ ਕੀਤਾ ਹੁੰਦੇ ਫਿਰ ਇਹ ਤਾਂ ਕੰਮ ਕਰਨ ਦੇ। ਪਰ ਜਿਹੜੇ ਪੰਪਲ ਲੁੱਟਣ ਵਾਲੇ ਸੀ ਕੈਲਮਿੰਗ ਕੀਤੀ ਹੋਗੀ ਜੀ। ਸਰ ਕੋਈ ਗੈਂਗ ਸਰ ਤੇਰੇ ਦੂਸਰੇ گروਹ ਫੜਿਆ ਜੀ। ਇੱਕ ਵਾਰ ਵੀ ਹੋ ਸਕਦਾ ਸੀ। ਦੋਸਤ ਹੋ ਸਕਦਾ ਸੀ। ਤੇ ਟਾਰਗੇਟ ਕਿਲਿੰਗ ਵੀ ਕੋਈ ਹੋ ਸਕਦੀ ਸੀ ਜਿਹਨੂੰ ਅਪੋਰਟ ਕੀਤਾ। ਪਰ ਜਿਹੜੇ ਦੂਜੇ ਪੰਪਲ ਵਾਲੇ ਜਿਹੜੇ ਲੁੱਟਣ ਵਾਲੇ ਕਿਰਵਾਉਗੇ ਕੋਈ ਕੰਮਕੁਮ ਕਰਦੇ ਹੋਈਆਂ ਵਿੱਲੀਆਂ ਜੀ ਉਹ ਵੀ ਵੈਲੇ ਹੀ ਸੀਗੇ। ਸੋ ਤਿੰਨ ਜਿਹੜੇ ਇਹਨਾਂ ਚੋਂ ਮੈਂ ਦੱਸਿਆ ਜਿਹੜਾ ਨੇ ਐਗਜ਼ੀਕਿਊਟ ਕਰਨ ਚ ਮਦਦ ਕੀਤੀ ਸੀ। ਉਹ ਪੈਟਰੋਲ ਪੰਪ ਤੇ ਕੰਮ ਕਰਦੇ ਸੀ ਮਤਲਬ ਤੁਸੀਂ ਇਹਨੂੰ ਕਹਿ ਸਕਦੇ ਹੋ ਕਿ ਇਨਸਾਈਡਰ ਜੌਬ ਸੀਗਾ ਉਹਨਾਂ ਨੇ ਸਾਰੀ ਇਹਨਾਂ ਨੂੰ ਸੂਹ ਦਿੱਤੀ ਸੀ ਸਾਰਾ ਕੁਝ ਦੱਸਿਆ ਸੀ ਕਿ ਇੰਨੀ ਸੇਲ ਹੋਈ ਹੈ ਇੰਨੇ ਪੈਸੇ ਹੋ ਗਏ ਪੰਪ ਤੇ ਜਿਹੜਾ ਦੋ ਬੰਦੇ ਬਾਕੀ ਨੇ ਉਹ ਵੇਲੇ ਸਰ ਇਹ ਫਿਰ ਕੋਈ ਛਾੜੇ ਇਹ ਪਟਿਆਲਾ ਦੇ ਮੈਂ ਥੈਂਕ ਯੂ ਸਰ ਉਹ ਸਟਿਲ ਕਰ ਲਈ 29 ਇਹਨਾਂ ਨੂੰ ਸਟਿਲ ਕਰ ਉਹ ਜੀ ਹੁਣ ਮਹਾਰਾਜ ਪਿੱਛੇ ਹੈ ਉਹ ਸਟਿਲ ਕਰ ਰਿਹਾ ਉਹਨੂੰ ਅਗਲਾ ਗਾ ਹਾਂ